ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਦੇਖ ਸਕਦੇ ਹੋ ਤੁਸੀਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪਹਿਲੇ ਪਾਤਸ਼ਾਹੀ ਨਗਰ ਕੀਰਤਨ ਅੱਜ ਦੂਜੇ ਪੰਡਾਲ ਤੇ ਪਹੁੰਚ ਗਿਆ ਚੁੱਕਿਆ ਵਾਗਾ। ਸਿੰਘ ਸਾਹਿਬਾਨਾਂ ਨਾਲ ਨਾਲ ਦੇਖ ਸਕਦੇ ਹੋ ਕਿ ਸਾਹਮਣੇ ਬੈਂਡ ਨਾਲ ਤਕਰੀਬਨ ਅੱਗੇ ਨੂੰ ਪਹੁੰਚਦਾ ਜਾ ਰਿਹਾ ਵਾਗਾ ਦੂਜੇ ਪੰਡਾਲ ਦੇ ਉੱਤੇ। ਗੁਰੂ ਘਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੂਜੇ ਪੰਡਾਲ ਦੇ ਉੱਤੇ ਪਹੁੰਚ ਚੁੱਕਿਆ ਵਾਗਾ ਨਗਰ ਕੀਰਤਨ ਪਹਿਲੀ ਪਾਤਸ਼ਾਹੀ ਦਾ। ਦੇਖ ਸਕਦੇ ਹੋ ਕਿ ਕਿਵੇਂ ਬਈ ਕਿਵੇਂ ਅੱਗੇ ਬੈਂਡ ਨਾਲ ਸੰਬੋਧਨ ਕਰ ਰਹੇ ਨੇ ਤੇ ਇਦੋਂ ਗਾਹਾਂ ਦਿਖਾ ਰਿਹਾ ਕਿ ਤੁਹਾਨੂੰ ਜਹਾਜ਼ਾਂ ਦੇ ਨਾਲ ਸੰਬੋਧਨ ਕਰ ਰਹੇ ਨੇ ਤੇ ਬੈਂਡ ਵਾਲੇ ਦਿਖਾ ਰਹੇ ਨੇਗੇ ਆਪਦੇ ਕਰਤੱਵ ਜੋ ਕਿ ਚੱਲਦਾ ਵਾ ਬੈਂਡ ਨਾਲ। ਤੇ ਇਦੋਂ ਗਾਹਾਂ ਜਾ ਕੇ ਵੀ ਜੋ ਜਹਾਜ਼ ਫੁੱਲਾਂ ਦੀ ਵਰਖਾ ਕਰ ਰਿਹਾ ਵਾ, ਜਹਾਜ਼ ਰਾਹੀਂ ਫੁੱਲਾਂ ਦੀ ਵਰਖਾ ਹੋ ਰਹੀ ਹੈਗੀ। ਇਹ ਨਗਰ ਕੀਰਤਨ ਦਿਖਾ ਰਿਹਾ ਕਿ ਤੁਹਾਨੂੰ ਪਿੰਡ Pohir ਦਾ, ਇਹ ਪਿੰਡ Pohir ਦਾ ਨਗਰ ਕੀਰਤਨ ਪਹੁੰਚ ਚੁੱਕਿਆ ਵਾ ਦੂਜੇ ਪੰਡਾਲ ਦੇ ਉੱਤੇ। ਦੇਖ ਸਕਦੇ ਹੋ ਤੁਸੀਂ ਪੰਜ ਪਿਆਰਿਆਂ ਦੀ ਅਗਵਾਈ ਹੇਠ ਚੱਲ ਰਿਹਾ ਨਗਰ ਕੀਰਤਨ ਨੂੰ। ਪਿੰਡ Pohir ਤੋਂ ਤਸਵੀਰਾਂ ਦਿਖਾ ਰਹੇ ਹਾਂ ਕਿ ਤੁਹਾਨੂੰ ਦੂਜੇ ਪੰਡਾਲ ਦੇ ਤਕਰੀਬਨ ਪਹੁੰਚ ਚੁੱਕਿਆ ਵਾ ਨਗਰ ਕੀਰਤਨ। ਧੰਨ ਧੰਨ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਜੋ ਕਿ ਅੱਜ ਪ੍ਰਕਾਸ਼ ਪੁਰਬ ਪਿੰਡ Pohir ਵਿੱਚ ਬੜੀ ਹੀ ਧੂਮ ਅਤੇ ਸ਼ਰਧਾ ਧਾਮ ਨਾਲ ਸ਼ਰਧਾ ਨਾਲ ਮਨਾਇਆ ਜਾਂਦਾ ਵਾਗਾ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡ Pohir ਤੋਂ ਤੇ ਪੰਜ ਪਿਆਰਿਆਂ ਦੇ ਸਾਹਿਬਾਨ ਨਾਲ ਤੇ ਪਾਲਕੀ ਸਾਹਿਬ ਤਕਰੀਬਨ ਪਹੁੰਚ ਚੁੱਕੀ ਹੈਗੀ ਗੁਰੂ ਘਰ ਦੇ ਤਕਰੀਬਨ ਨਜ਼ਦੀਕ ਪਾਲਕੀ ਸਾਹਿਬ ਪਹੁੰਚ ਚੁੱਕੀ ਹੈਗੀ। ਤੇ ਦੇਖ ਰਹੇ ਹੋਗੇ ਤੁਸੀਂ ਤਸਵੀਰਾਂ ਪਿੰਡ Pohir ਤੋਂ ਕਿ ਨਗਰ ਕੀਰਤਨ ਦਾ ਜੋ ਕਿ ਮੂਹਰੇ ਸਨਮਾਨਿਤ ਕਰਨ ਲਈ ਪਿੰਡ Pohir ਸੰਗਤ ਵੀ ਖੜੀ ਹੈਗੀ ਮੂਹਰੇ ਗੁਰੂ ਦੀਆਂ ਘਰ ਦੇ ਵਿੱਚ ਹਾਜ਼ਰੀ ਲਵਾਉਣ ਲਈ। ਤਕਰੀਬਨ ਪਾਲਕੀ ਸਾਹਿਬ ਵੀ ਪਹੁੰਚ ਚੁੱਕਿਆ ਕਿ ਪਿੰਡ Pohir ਦੇ ਨਗਰ ਕੀਰਤਨ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਤੁਹਾਨੂੰ ਅੱਜ ਪਿੰਡ Pohir ਤੋਂ ਲਾਈਵ ਚੱਲ ਰਿਹਾ ਵਾ। ਦਿਖਾ ਰਹੇ ਹਾਂ ਕਿ ਪਿੰਡ Pohir ਦੇ ਤੇ ਸਾਹਮਣੇ ਪਾਲਕੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਕੀਤੇ ਹੋਏ ਨੇ। ਪਾਲਕੀ ਸਾਹਿਬ ਦੇ ਵਿੱਚ ਤਕਰੀਬਨ ਪਹੁੰਚ ਚੁੱਕੇ ਨੇਗੇ ਤੇ ਪਾਲਕੀ ਸਾਹਿਬ ਦੇ ਵਿੱਚ ਹੁਣ ਦਿਖਾ ਰਹੇ ਹਾਂ ਕਿ ਤੁਸੀਂ ਕਿਵੇਂ ਕਿ ਬੀਬੀਆਂ ਦਾ ਸੰਗਤ ਦਾ ਇਕੱਠ ਦੇਖ ਰਹੇ ਹੋਗੇ ਤੁਸੀਂ। ਸੰਗਤ ਦਾ ਇਕੱਠ ਕੇ ਬੀਬੀਆਂ ਵੀ ਪਾਲਕੀ ਸਾਹਿਬ ਦੇ ਪਿੱਛੇ ਪਰਿਕਰਮਾ ਕਰਦੀਆਂ ਚੱਲ ਰਹੀਆਂ ਨੇਗੀਆਂ। ਦੂਜੇ ਪੰਡਾਲ ਤੇ ਪਹੁੰਚ ਚੁੱਕਿਆ ਵਾਗਾ ਨਗਰ ਕੀਰਤਨ ਤੇ ਨਗਰ ਕੀਰਤਨ ਦਾ ਇਕੱਠ ਤੁਸੀਂ ਦੇਖ ਹੀ ਰਹੇ ਹੋਗੇ ਨਗਰ ਕੀਰਤਨ ਦੇ ਵਿੱਚ ਕਿ ਨਗਰ ਕੀਰਤਨ ਦਾ ਇਕੱਠ ਪਾਲਕੀ ਸਾਹਿਬ ਸੰਗਤ ਕਿਹੜੀ ਮੂਹਰੇ ਖੜੀ ਆ ਗੁਰੂ ਜੀ ਦਾ ਆਸ਼ੀਰਵਾਦ ਲੈਣ ਲਈ, ਗੁਰੂ ਜੀ ਨੂੰ ਨਤਮਸਤਕ ਹੋਣ ਲਈ ਮੂਹਰੇ ਸੰਗਤ ਜੀ ਮੱਥਾ ਟੇਕ ਰਹੀ ਆ ਕਿ ਦੂਜੇ ਪੰਡਾਲ ਦੇ ਵਿੱਚ ਦੇਖ ਰਹੇ ਹੋਗੇ ਤੁਸੀਂ ਪਾਲਕੀ ਸਾਹਿਬ ਨੂੰ ਮੱਥਾ ਟੇਕ ਰਹੇ ਹੋਗੇ ਤੇ ਪਾਲਕੀ ਸਾਹਿਬ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਹਨ, ਜੋ ਕਿ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂਗੇ। ਸਿੰਘ ਗੁਰਮੁੱਖ ਚੈਨਲ ਦੇ ਉੱਤੇ ਦੇਖ ਰਹੇ ਹੋਗੇ ਤਸਵੀਰ ਤਸਵੀਰਾਂ ਕਿ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ, ਜੋ ਕਿ ਅੱਜ ਨਗਰ ਕੀਰਤਨ ਸਜਾਇਆ ਗਿਆ ਪਿੰਡ Pohir ਦੇ ਵਿੱਚ। ਤੇ ਤਿੰਨ ਦਿਨ ਤੋਂ ਜੋ ਕਿ ਅਖੰਡ ਪਾਠ ਚੱਲ ਰਿਹਾ ਸੀਗਾ, ਅੱਜ ਦੂਸਰਾ ਦਿਨ, ਕੱਲ੍ਹ ਨੂੰ ਅਖੰਡ ਪਾਠ ਰੱਖਿਆ ਗਿਆ ਸੀਗਾ ਤੇ ਅੱਜ ਗੁਰੂ ਸਾਹਿਬ ਦਾ ਨਗਰ ਕੀਰਤਨ ਜੋ ਕਿ ਦੂਜੇ ਪੰਡਾਲ ਤੇ ਪਹੁੰਚ ਚੁੱਕਿਆ ਵਾ। ਦੂਜੇ ਪੰਡਾਲ ਤੋਂ ਸੰਗਤ ਦਾ ਤੁਸੀਂ ਇਕੱਠ ਦੇਖ ਹੀ ਰਹੇ ਹੋ ਕਿ ਦੂਜੇ ਪੰਡਾਲ ਦੀ ਸੰਗਤ ਜਿਹੜੀ ਕਿ ਪਹੁੰਚ ਚੁੱਕੀ ਆ ਕਿ ਪਿੰਡ Pohir ਦੇ ਗੁਰੂ ਘਰ ਦੇ ਵਿੱਚ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂਗੇ ਤੇ ਇਕੱਠ ਤੁਸੀਂ ਦੇਖ ਹੀ ਰਹੇ ਹੋ ਕਿ ਸੰਗਤਾਂ ਕਿਵੇਂ ਬੀਬੀਆਂ ਪਿੱਛੇ ਪਰਿਕਰਮਾ ਕਰਦੀਆਂ ਜਾ ਰਹੀਆਂ ਨੇ, ਕਿ ਬੀਬੀਆਂ ਦੀਆਂ ਪਰਿਕਰਮਾ ਕਰਦੀਆਂ ਤਕਰੀਬਨ ਪਹੁੰਚ ਰਹੀਆਂ ਨੇਗੀਆਂ ਗੁਰੂ ਘਰ ਦੇ ਵਿੱਚ, ਦੂਜੇ ਪੰਡਾਲ ਦੇ ਵਿੱਚ। ਤੇ ਦੇਖ ਰਹੇ ਹਾਂ ਕਿ ਆਪਾਂ ਸੰਗਤ ਦਾ ਇਕੱਠ ਤੇ ਨਗਰ ਕੀਰਤਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ।
ਭਾਈ ਸੌ ਲੱਖ ਕਮਰਾ ਮਾਇਆ ਅਰਦਾਸ ਕਰਾ ਰਹੀ ਹੈ। ਵਾਹਿਗੁਰੂ ਨਾਮਦਾਨ ਚੜ੍ਹਦੀਆਂ ਕਲਾਂ
ਤੇਰੇ ਭਾਣੇ ਸਰਬੱਤ।